ਇੰਦ੍ਰ ਲੋਕ ਸਿਵ ਲੋਕੇ ਜੇਬੋ ॥ ਓਛੇ ਤਪ ਕਰੇ ਬਹੁਰ ਐਬੋ।
ਇੰਦ੍ਰ ਲੋਕ ਸ਼ਿਵਲੋਕ ਵਰਗੇ, ਜਿਵੇਂ ਸ਼ਿਵਲੋਕ ਸ਼ਿਵ ਜੀ ਦੇ ਜਿਹੜੇ ਭਗਤ ਨੇ ਉਹ ਕਰਦੇ ਨੇ ਤਪ, ਸਮਾਧੀ ਲਾਉਂਦੇ ਨੇ।
ਸਿਵ ਲੋਕੇ ਜੇਬੋ,
ਇੰਦ੍ਰ ਲੋਕ ਵਾਲੇ ਲੋਕ ਜਿਹੜੇ ਨੇ ਦੇਵਤੇ, ਉਹ ਤਪ ਕਰਦੇ ਨੇ ਤਰ੍ਹਾਂ ਤਰ੍ਹਾਂ ਦੇ, ਉਹਨਾਂ ਦੇ ਵੀ ਕਈ ਤਰੀਕਿਆਂ ਦੇ ਤਪ ਨੇ। ਰਿਸ਼ੀ ਮੁਨੀ ਜਿਹੜੇ ਕਰਦੇ ਰਹੇ ਨੇ ਤਪ, ਇੱਕ ਸਾਧਾਂ ਵਾਲੇ ਤਪ ਨੇ, ਇੱਕ ਰਿਸ਼ੀਆਂ ਮੁਨੀ ਵਾਲੇ ਤਪ ਨੇ, ਰਿਸ਼ੀ ਰਿਸ਼ੀ ਵਾਲੇ ਤਪ ਨੇ। ਉਹ ਅਲੱਗ-ਅਲੱਗ ਕਿਸਮ ਦੇ ਨੇ। ਹਠ ਯੋਗ ਹੈ ਇਹਨਾਂ ਦਾ, ਕਈਆਂ ਦਾ ਕਈਆਂ ਦਾ ਕੁਛ ਹੈ, ਖੜੇ ਹੀ ਰਹਿਣਾ, ਕੁਛ ਕਰਨਾ, ਤਪ ਕਰਦੇ ਨੇ।
ਓਛੇ ਤਪ
ਓਛੇ ਨੇ ਤਪ, ਓਛੇ ਤਪ ਨੇ,
ਕਰੀ ਬਹੁਰ ਐਬੋ।
ਇਹਨਾਂ ਦੀ ਜੜ ਅੰਦਰ ਤੱਕ ਨਹੀਂ ਹੈ, ਉੱਥੇ ਤੱਕ ਨਹੀਂ ਜਿੱਥੇ ਉਹਨਾਂ ਨੂੰ ਰਸ ਮਿਲਣਾ ਨਾਮ ਦਾ। ਨਾਮ ਤੱਕ ਜੜ ਨਹੀਂ ਹੈ ਇਹਨਾਂ ਦੀ, ਉੱਪਰੇ ਉੱਪਰ ਜੜ ਹੈ, ਜੜ ਉੱਚੀ ਹੈ ਨਾ ਤਪਾਂ ਦੀ। ਯਾਨੀ ਮਨਮੱਤ ਦੇ ਤਪ ਨੇ, ਆਪਣੀ ਬੁੱਧੀ ਦੇ ਲੈਵਲ ਦੇ ਤਪ ਨੇ।
ਓਛੇ ਤਪ ਕਰੀ ਬਹੁਰ ਐਬੋ।
ਹਾਂ, ਤਪ ਕਰੀ ਉਹਦੇ ਕਰੀ ਜਾਂਦੇ ਨੇ ਬਹੁਤ ਸਾਰੇ ਲੋਕ ਜਿਹੜੇ ਉੱਚੇ ਤਪ ਕਰਦੇ ਨੇ ਜਿੰਨੇ ਵੀ। ਹਾਂ,
ਕਿਆ ਮੰਗੂ ਕਿਛ ਥਿਰ ਨਾਹੀ ॥ ਰਾਮ ਨਾਮ ਰੁਖ ਮਨ ਰਖ ਮਨ ਮਾਹੀ।
ਮੈਂ ਕੀ ਮੰਗਾ? ਉਹ ਤਪ ਕਰਦੇ ਨੇ, ਮੰਗਦੇ ਨੇ ਉਹ ਕੁਛ ਨਾ ਕੁਛ। ਤਪਾਂ ਦੇ ਵਿੱਚ ਉਹਨਾਂ ਦੀਆਂ ਡਿਮਾਂਡਾਂ ਪਦਾਰਥ ਹੁੰਦੇ ਨੇ। ਕੋਈ ਤਾਂ ਕਹਿੰਦਾ ਮੈਨੂੰ ਧਨ ਚਾਹੀਦਾ ਇਹੋ ਜਿਹਾ, ਕੋਈ ਰਥ ਮੰਗਦਾ, ਕੋਈ ਕੁਛ ਮੰਗਦਾ, ਅੱਗੇ ਤੇ ਜੰਗਾਂ ਜਿੱਤਣ ਵਾਸਤੇ ਕੋਈ ਤੀਰ ਮੰਗਦਾ, ਇਹੋ ਜਿਹੇ ਇਹਨਾਂ ਦੇ ਡਿਮਾਂਡਾਂ ਹੁੰਦੀਆਂ। ਕਵਚ ਕੁੰਡਲ, ਇਹੋ ਜਿਹੀਆਂ ਕਹਾਣੀਆਂ ਨੇ। ਹਾਂ, ਮੈਂ ਇਹੋ ਜਿਹੀ ਕੋਈ ਚੀਜ਼ ਦੁਨਿਆਵੀ ਨਹੀਂ ਮੰਗਣਾ,
ਕਿਆ ਮੰਗੂ ਕਿਛ ਥਿਰ ਨਾਹੀ ॥ ਰਾਮ ਨਾਮ ਰਖ ਮਨ ਮਾਹੀ।
ਮੈਂ ਦੁਨਿਆਵੀ ਮੇਰੀ ਕੋਈ ਡਿਮਾਂਡ ਨਹੀਂ ਹੈ, ਕਿਉਂਕਿ ਦੁਨਿਆਵੀ ਕੋਈ ਚੀਜ਼ ਛੱਡੀ ਜਾਂ ਸਰੀਰ ਨਹੀਂ ਫਿਰ ਆਪਣਾ ਦੁਨੀਆ 'ਚ ਰਹਿਣਾ, ਤੇ ਦੁਨਿਆਵੀ ਚੀਜ਼ ਮੰਗਾ ਹੀ ਕਾਸ ਨੂੰ। ਜਦ ਸਰੀਰ ਹੈ ਹਮੇਸ਼ਾ ਨਹੀਂ ਰਹਿਣਾ, ਅਸੀਂ ਸੰਸਾਰ 'ਚ ਹਮੇਸ਼ਾ ਨਹੀਂ ਰਹਿਣਾ। ਸੰਸਾਰ ਦਾ ਕੋਈ ਕੋਈ ਵਸਤੂ, ਕੋਈ ਪਦਾਰਥ ਕਿਉਂ ਮੰਗੀਏ?
ਸੋਭਾ ਰਾਜ ਬਿਬੇ ਵਡਿਆਈ ॥ ਅੰਤ ਨ ਕਾਹੂ ਸੰਗ ਸਹਾਈ।
ਜਦੋਂ ਅਸੀਂ ਥਿਰ ਨਹੀਂ ਰਹਿਣਾ, ਮੈਂ ਸੰਸਾਰੀ ਵਸਤੂ ਕੋਈ ਨਹੀਂ ਮੰਗਣੀ। ਇਸ ਕਰਕੇ ਮੈਂ ਮੰਗਣਾ ਕੀ ਹੈ? ਰਾਮ
ਸੋਭਾ ਸੋਭਾ ਰਾਜ ਬਿਬੇ ਵਡਿਆਈ ॥
ਪਹਿਲੀ ਪੰਕਤੀ।
ਕਿਆ ਮੰਗੂ ਕਿਛ ਥਿਰ ਨਾਹੀ ॥ ਰਾਮ ਨਾਮ ਰਖ ਮਨ ਮਾਹੀ।
ਹਾਂ, ਇਸ ਕਰਕੇ ਹੇ ਪ੍ਰਾਣੀ ਤੂੰ ਰਾਮ ਨਾਮ ਨੂੰ ਮਨ ਚ ਰੱਖ ਵਸਾ ਕੇ, ਇਹੀ ਮੰਗ ਵੀ ਰਾਮ ਨਾਮ ਮੇਰੇ ਮਨ ਚ, ਮੇਰੀ ਰਾਮ ਨਾਮ ਸੁਰਤ ਜੁੜੀ ਰਹੇ। ਜੇ ਮੰਗਣਾ ਤਾਂ ਇਹੀ ਮੰਗ, ਰਾਮ ਨੂੰ ਇਹ ਕਹਿ ਤੂੰ ਆਪਣੇ ਚਰਨਾਂ ਨਾਲ ਮੈਨੂੰ ਜੋੜ ਕੇ ਹੀ ਰੱਖ। ਆਪ ਤਾਂ ਜੁੜਿਆ ਰਹਿ, ਪਰ ਉਹਨੂੰ ਕਹਿ ਵੀ ਮੇਰੀ ਸੁਰਤ ਕਿਤੇ ਜਾਵੇ ਨਾ, ਤੇਰੇ ਨਾਲ ਜੁੜੇ ਹੀ ਨਾ, ਤੂੰ ਵੀ ਇਹੀ ਮੈਨੂੰ ਵਰਦਾਨ ਇਹੀ ਦੇ।
ਵਰਦਾਨ ਦੇ ਰਹੀ ਹੈ ਨਾ ਮਾਤਾ, ਪੂਤਾ ਮਾਤਾ ਕੀ ਅਸੀਸ।
ਅਸੀਸ
ਨਿਪਖ ਨ ਬਿਸਰੇ ਤੁਮਕੋ ਹਰ ਹਰ ਸਦਾ ਭਜੋ ਜਗਦੀਸ਼।
ਜਗਦੀਸ਼।
ਇਹੀ ਵਰ ਦੇ ਮੈਨੂੰ, ਮੈਂ ਜਗਦੀਸ਼ ਨਾਲ ਹਮੇਸ਼ਾ ਹੀ ਜੁੜਿਆ ਰਹਾਂ। ਭਜਾ ਭਜੋ ਦਾ ਮਤਲਬ ਜੁੜਨਾ ਹੁੰਦਾ। ਰਾਮ ਨਾਮ ਦੇ ਚਰਨ, ਰਾਮ ਦੇ ਚਰਨਾਂ ਨਾਲ ਮੈਂ ਜੁੜਿਆ ਰਹਾਂ, ਰਾਮ ਨਾਲ ਜੁੜਿਆ ਰਹਾਂ।
ਸੋਭਾ ਰਾਜ ਬਿਬੇ ਵਡਿਆਈ, ਅੰਤ ਨਾ ਕਾਹੂ ਸੰਗ ਸਹਾਈ।
ਰਾਜ ਦੀ ਜਿਹੜੀ ਸੋਭਾ ਹੈ ਨਾ, ਸੰਸਾਰੀ ਰਾਜ ਦੀ ਸੋਭਾ ਆ ਜਿਹੜੀ ਆ ਵਡਿਆਈ ਹੈ, ਵਿਵਿਧ ਪ੍ਰਕਾਰ ਦੀ ਵਡਿਆਈ। ਵਿਵਿਧ ਵਡਿਆਈ ਦਾ ਅਨੇਕਾਂ ਪ੍ਰਕਾਰ ਦੀਆਂ ਵਡਿਆਈਆਂ ਨੇ ਸੰਸਾਰ 'ਚ, ਇੱਕ ਪ੍ਰਕਾਰ ਦੀ ਤਾਂ ਵਡਿਆਈ ਹੈ ਨਹੀਂ। ਕੋਈ ਅਸ਼ੋਕ ਚੱਕਰ ਹੈ, ਕੋਈ ਵੀਰ ਚੱਕਰ ਹੈ, ਕੋਈ ਫਲਾਣਾ ਚੱਕਰ ਹੈ, ਸੰਸਾਰੀ ਵਡਿਆਈਆਂ ਨੇ ਨਾ। ਯੂਨੀਵਰਸਿਟੀਆਂ ਵਾਲੇ ਡਾਕਟਰੇਟ ਦੀਆਂ ਡਿਗਰੀਆਂ ਦਿੰਦੇ ਨੇ, ਕੋਈ ਕੁਛ ਦਿੰਦਾ, ਕੋਈ ਕੁਛ ਦਿੰਦਾ, ਕੋਈ ਮਿਸ ਇੰਡੀਆ, ਕੋਈ ਮਿਸ ਵਰਲਡ। ਇਹ ਸਭ ਜਿਹੜਾ ਬਕਵਾਸ ਹੈ, ਗੁਰਮਤਿ ਨਿਗਾਹ ਸਭ ਬਕਵਾਸ ਹੈ, ਕੁਛ ਵੀ ਨਹੀਂ ਹੈ ਇਹਦੇ ਵਿੱਚ ਰੱਖਿਆ। ਭਗਤੇ ਤੋਂ ਬਹੁਤ ਉੱਚੇ ਖੜੇ ਨੇ, ਇਸੇ ਕਰਕੇ ਲੋਕ ਮੱਥਾ ਟੇਕਦੇ ਨੇ ਜਾ ਕੇ। ਇਹ ਕਦੇ ਗੁਰਦੁਆਰੇ ਕਾਹਤੇ ਜਾਂਦੇ ਨੇ, ਉੱਥੇ ਕਾਹਤੇ ਜਾ ਕੇ ਸਿਰ ਢੱਕਦੇ ਨੇ ਕਦੇ ਕੁਛ। ਇਹ ਤਾਂ ਉਹ ਜਿਹੇ ਮੰਦਰਾਂ ਵੀ ਚਲੇ ਜਾਂਦੇ ਜਿੱਥੇ ਹੀ ਕੁਛ ਨਹੀਂ, ਧਰਮ ਦਾ ਗਿਆਨ ਹੀ ਨਹੀਂ ਇਹਨਾਂ ਨੂੰ ਬਿਲਕੁਲ। ਧਰਮ ਤੋਂ ਖਾਲੀ ਨੇ ਲੋਕ ਇਹ, ਅੰਦਰੋਂ ਬਿਲਕੁਲ ਖੋਖਲੇ ਨੇ ਲੋਕ, ਅੰਦਰੋਂ ਭੈ ਭੀਤ ਨੇ ਲੋਕ ਸਾਰੇ। ਕਿੰਨੀਆਂ ਵਡਿਆਈਆਂ ਹੋਣ, ਅੰਦਰੋਂ ਇੰਨੇ ਡਰੇ ਹੋਏ ਨੇ ਵੀ ਸਾਡੇ ਨਾਲ ਪਤਾ ਨਹੀਂ ਕੀ ਹੋਊਗਾ ਵਹਾਂ ਜਾ ਕੇ। ਅੰਦਰੋਂ ਬਿਲਕੁਲ ਖਾਲੀ, ਗਿਆਨ ਤੋਂ ਖੋਖਲੇ। ਤਾਂ ਹੀ ਤਾਂ ਹਰੇਕ ਤੋਂ ਜਾ ਕੇ ਹੱਥ ਜੋੜ ਦਿੰਦੇ ਨੇ, ਜਿੱਥੇ ਨਹੀਂ ਜੋੜਨਾ ਉੱਥੇ ਵੀ ਜੋੜ ਦਿੰਦੇ ਨੇ। ਵਿੱਚ ਕੁਝ ਨਹੀਂ ਹੈ ਕਿਸੇ ਦੇ, ਵਿੱਚੋਂ ਖਾਲੀ ਨੇ ਸਾਰੇ। ਸੰਸਾਰੀ ਬੜੇ ਇੰਨੇ ਮਰਜ਼ੀ ਹੋਣ, ਅੰਦਰ ਬਿਲਕੁਲ ਖੋਖਲੇ ਨੇ ਸਾਰੇ ਦੇ, ਖਾਲੀ ਸਾਬਤ ਹੁੰਦਾ ਤਾਂ ਖਾਲੀ ਨੇ। ਬਿਵੇ ਵਡਿਆਈ, ਵਡਿਆਈ ਕਿੰਨੀ ਪ੍ਰਕਾਰ ਦੀ ਹੋਵੇ, ਅੰਦਰੋਂ ਖੋਖਲੇ।
ਅੰਤ ਨਾ ਕਾਹੂ ਸੰਗ ਸਹਾਈ।
ਇਹ ਤਾਂ ਮਾਇਆ ਦੀ ਵਡਿਆਈ ਹੈ, ਕੁਛ ਨਹੀਂ ਹੈ। ਅੰਤ ਵੇਲੇ ਕਿਉਂ ਇਹ ਵਡਿਆਈਆਂ ਨੇ ਅੰਤ ਵੇਲੇ ਸਾਥ ਨਹੀਂ ਦੇਣਾ, ਤਾਂ ਖੋਖਲੇ ਨੇ, ਡਰਦੇ ਨੇ ਵੀ ਇਹ ਵਡਿਆਈ। ਰਾਸ਼ਟਰਪਤੀ ਇਹਦੇ ਕਬਰ ਮੌਤ ਤੋਂ ਬਚਾ ਲੂ ਉਹਨੂੰ, ਰਾਸ਼ਟਰਪਤੀ ਦਾ ਮੌਤ ਉਹਨੂੰ ਪੁੱਛ ਕੇ ਆਊਗੀ। ਇਹ ਉਹਦੇ ਜਿਹੜੇ ਆਲੇ ਦੁਆਲੇ ਖੜੇ ਨੇ ਬੋਡੀਗਾਰਡ, ਉਹਨੂੰ ਪੁੱਛ ਲੂ ਮੌਤ ਵੀ ਆਉਣੀ ਹੈ, ਇਹ ਉਹਨਾਂ ਨੂੰ ਪਤਾ ਲੱਗ ਜੂ ਕਿੱਧਰ ਦੀ ਆਉਂਦੀ ਹੈ। ਇਹ ਤਾਂ ਡਰਦੇ ਨੇ, ਇਹਨਾਂ ਨੂੰ ਕਾਸੇ ਦੀ ਸਮਝ ਹੈ ਨਹੀਂ, ਅੰਦਰੋਂ ਖੋਖਲੇ ਨੇ। ਮੌਤ ਦਾ ਸਭ ਤੋਂ ਵੱਡਾ ਭੈ ਭਗਤ ਨੂੰ ਹੁੰਦਾ ਹੀ ਨਹੀਂ। ਮੇਰਾ ਭਰਮ ਗਿਆ ਭਉ ਭਾਗਾ। ਇੱਥੇ ਇਹਨਾਂ ਦੀ ਤਾਂ ਕੁਰਸੀ ਦਾ ਪਤਾ ਨਹੀਂ ਕਾ ਚਲੀ ਜਾਣਾ ਇਹਨਾਂ ਨੂੰ, ਉਹਦੀ ਡਰ ਹੈ, ਉਹਦਾ ਹੀ ਪਤਾ ਨਹੀਂ। ਹਰ ਆਦਮੀ ਬਣਨਾ ਇਹਦਾ ਡਰ ਹੈ ਇਹਨਾਂ ਨੂੰ।
ਸਟਿੰਗ ਆਪਰੇਸ਼ਨ ਦਾ ਹਰ ਵਕਤ ਡਰ ਹੈ ਇਹਨਾਂ ਨੂੰ। ਕੋਈ ਆਦਮੀ ਜਿਹੜਾ ਆਉਂਦਾ ਕੀ ਸਾਡਾ ਬਲੈਕਮੇਲ ਕਰਨ ਤਾਂ ਨਹੀਂ ਆਉਂਦਾ, ਇਹ ਤਾਂ ਨਹੀਂ ਆਉਂਦਾ, ਉਹ ਤਾਂ ਨਹੀਂ ਆਉਂਦਾ, ਡਰ ਹੈ ਹਰ ਵਕਤ। ਕੋਈ ਆਦਮੀ ਇਹੋ ਜਿਹੇ ਵੀ ਆ ਜਾਂਦੇ ਨੇ, ਚਾਹੇ ਬੰਦਾ ਗਲਤ ਨਾ ਹੋਵੇ, ਉਹ ਆਦਮੀ ਇਹੋ ਜਿਹੀ ਗੱਲ ਕਰ ਦਿੰਦਾ, ਉਹਨੂੰ ਬਦਨਾਮ ਕਰ ਦਿੰਦਾ, ਚੰਗੇ ਭਲੇ ਨੂੰ ਵੀ ਬਦਨਾਮ ਕਰ ਦਿੰਦਾ ਬਲੈਕਮੇਲ ਕਰਕੇ। ਵਿਵਿਧ ਵਡਿਆਈ
ਅੰਤ ਨਾ ਕਾਹੂ ਸੰਗ ਸਹਾਈ।
ਅੰਤ ਨ ਕਾਹੂ, ਇਹਨਾਂ ਚੀਜ਼ਾਂ ਚੋਂ ਅੰਤ ਵੇਲੇ ਕੋਈ ਸੰਗ ਸਹਾਈ ਨਹੀਂ ਹੈ। ਸੰਗ ਸਹਾਈ ਕੀ ਹੈ? ਨਾਮ ਹੈ ਸਿਰਫ, ਨਾਮ ਤੋਂ ਬਿਨਾਂ। ਇਸ ਕਰਕੇ ਕਰਤੇ ਪੁਰਖ ਦੀ ਵਡਿਆਈ ਹੈ ਜਿਹੜੀ ਪਰਮੇਸ਼ਰ, ਉਹ ਸੰਗ ਸਹਾਈ ਹੈ, ਉਹ ਨਾਲ ਜਾਂਦੀ ਹੈ। ਦੁਨੀਆ ਦੀ ਵਡਿਆਈ ਦਾ ਕੋਈ ਨਾਲ, ਦੁਨੀਆ ਤਾਂ ਛੱਡ ਕੇ ਜਾਣਾ, ਦੁਨੀਆ ਦੀ ਵਡਿਆਈ ਤਾਂ ਇੱਥੇ ਇੱਥੇ ਹੀ ਹੈ। ਜਾਂ ਤਾਂ ਵਡਿਆਈ ਨਾਲ ਜਾਂਦੀ ਹੈ ਜਾਂ ਨਾਮ ਨਾਮ ਵਡਿਆਈ ਕੋਈ ਗੱਲ। ਹਰ ਜਸ ਗਾਇ ਲੈ ਰੇ ਮਨਾ ਜੋ ਸੰਗੀ ਹੈ ਤੇਰਾ। ਹਰ ਜਸ, ਇਹ ਤਾਂ ਜਸ ਨਾਲ ਜਾਂਦਾ, ਹਰ ਦਾ ਕੀ, ਹਰ ਦਾ ਜਸ ਜਾਂਦਾ, ਆਪਣਾ ਜਸ ਨਹੀਂ ਜਾਂਦਾ। ਇਹ ਦੁਨੀਆ ਦੀ ਵਡਿਆਈ ਚ ਆਪਣਾ ਜਸ ਹੈ, ਹਰ ਦਾ ਜਸ ਨਹੀਂ ਹੈ। ਇਹ ਤਾਂ ਇਹ ਤਾਂ ਅੰਦਰੋਂ ਖੋਖਲਾ ਕਰਦੀ ਹੈ, ਭੈ ਕਰਦੀ ਹੈ। ਜੇ ਵਡਿਆਈ ਮੈਨੂੰ ਦਾਗ ਲੱਗ ਗਿਆ, ਮੈਂ ਵੱਡਾ ਰਾਸ਼ਟਰਪਤੀ ਹਾਂ, ਮੇਰੀ ਸੁਆਹ ਹੋ ਜੂਗੀ। ਜ਼ਿਆਦਾ ਡਰ ਪੈਦਾ ਹੋ ਗਿਆ, ਜਿੱਡਾ ਵੱਡਾ ਉਹਦਾ ਉੱਡਾ ਹੀ ਭੈ ਹੋ ਗਿਆ। ਜੇ ਮੇਰੀ ਕੋਈ ਲੂਪਹੋਲ ਨਿਕਲ ਗਈ, ਮੇਰਾ ਸੁਆਹ ਹੋ ਜੂਗਾ, ਉੱਡਾ ਹੀ ਭੈ ਜ਼ਿਆਦਾ ਪੈਦਾ ਹੋ ਗਿਆ। ਇਹਦੇ ਜਿੱਡਾ ਵੱਡਾ ਉਹਦਾ ਉੱਡਾ ਹੀ ਵੱਡਾ ਭੈ ਹੈ, ਭੈ ਵੀ ਉੱਡਾ ਹੀ ਹੈ, ਉਹਨੂੰ ਡਰ ਵੀ ਉੱਡਾ ਹੀ ਹੈ। ਆ ਡਰ ਹੁੰਦਾ ਵੀ ਹੈ, ਹੋਊਗਾ ਵੀ। ਜਿੱਡਾ ਵੱਡਾ ਰਾਜਾ ਹੈ ਉੱਡਾ ਹੀ ਵੱਡਾ ਉਹਨੂੰ ਡਰ ਹੈ, ਵੱਡੀ ਵੱਡੀ ਮਜ਼ਬੂਤ ਫੌਜ ਹੈ ਉਹਦੇ ਕੋਲ, ਉੱਡਾ ਵੱਡਾ ਹੀ ਉਹਦਾ ਤਕੜਾ ਕਿਲਾ ਹੈ, ਉੱਡੇ ਵੱਡੇ ਹਥਿਆਰ ਨੇ ਉਹਦੇ ਕੋਲ। ਹਾਂਜੀ।
ਪੁੱਤਰ ਕਲੱਤਰ ਲక్ష్ਮੀ ਮਾਇਆ,
ਪੁੱਤਰ ਕਲੱਤਰ ਲక్ష్ਮੀ ਮਾਇਆ,
ਇਨ ਤੇ ਕਹੋ ਕਬਨੇ ਸੁਖ ਪਾਇਆ।
ਪੁੱਤਰ ਨੇ ਕਲੱਤਰ ਇਸਤਰੀ, ਹੁਣ ਇਸਤਰੀ ਨੂੰ ਲੈ ਲਓ। ਆਦਮੀ ਨੂੰ ਕਿਤੇ ਵੀ ਨਹੀਂ ਆਇਆ ਵੀ ਆਦਮੀ ਤੋਂ ਔਰਤ ਨੇ ਕੀ ਸੁੱਖ ਪਾਇਆ। ਆਦਮੀ ਦੇ ਖਿਲਾਫ ਕੋਈ ਟਿੱਪਣੀ ਨਹੀਂ ਕਰ ਰਹੀ ਬਾਣੀ। ਆਦਮੀ ਦੇ ਖਿਲਾਫ ਟਿੱਪਣੀ ਇਹ ਕਰ ਰਹੀ ਹੈ ਵੀ ਜੇ ਤੂੰ ਨਾਮ ਨਹੀਂ ਨਾ ਜਪੇਗਾ ਤਾਂ ਤੂੰ ਭੈੜਾ, ਤਾਂ ਤੇਰਾ ਆਹ ਹੋ ਨੁਕਸਾਨ ਹੋਵੇ, ਇਹ ਤਾਂ ਹੈ। ਆਦਮੀ ਦਾ ਕੰਪੈਰੀਜ਼ਨ ਕੀਤਾ ਪਰਮੇਸ਼ਰ ਨਾਲ, ਔਰਤ ਦਾ ਕਦੇ ਪਰਮੇਸ਼ਰ ਨਾਲ ਕੰਪੈਰੀਜ਼ਨ ਕੀਤਾ ਹੀ ਨਹੀਂ ਹੈ।
ਹੁਣ ਆਦਮੀ ਨੂੰ ਕਿਹਾ ਪੁੱਤਰ ਕਲੱਤਰ ਲక్ష్ਮੀ ਮਾਇਆ,
ਲక్ష్ਮੀ ਮਾਇਆ, ਇਨਤੇ ਕਹੋ ਕਬਨੇ ਸੁਖ ਪਾਇਆ।
ਦੱਸੋ ਕਿਹਨੇ ਤੋਂ ਸੁੱਖ ਪਾਇਆ। ਹੁਣ ਇਹ ਪੰਕਤੀ ਨੂੰ ਜੇ ਲੈ ਲਈਏ, ਕੀ ਬਦਨਾਮੀ ਨਹੀਂ ਹੈ ਔਰਤ ਦੀ? ਇਹ ਗੁਰਬਾਣੀ ਜੋ ਕਹਿੰਦੀ ਹੈ ਬਦਨਾਮੀ ਹੈ ਚਾਹੇ ਨਹੀਂ ਬਦਨਾਮੀ, ਇਹ ਤਾਂ ਕਹੂਗੀ। ਜਿਹਦਾ ਢਿੱਡ ਦੁਖਦਾ ਦੁਖੀ ਜਾਵੇ, ਜਿਹਨੇ ਗੁਰਬਾਣੀ ਨੂੰ ਛੱਡਣਾ ਛੱਡ ਦੇਵੇ, ਜਿਹਨਾਂ ਨੂੰ ਬੁਰਾ ਕਹਿਣਾ ਕਹੀ ਜਾਵੇ, ਇਹ ਤਾਂ ਇਹੀ ਕਹੂ। ਇਹ ਦਰਗਾਹ ਦਾ ਸੱਚ ਹੈ, ਇਹਨੂੰ ਨਹੀਂ ਮੋੜਿਆ ਜਾ ਸਕਦਾ। ਦੁਨੀਆ ਖੂਹ ਚ ਡਿੱਗੇ ਸਾਰੀਓ। ਦੁਨੀਆ ਦੀ ਸੋਚ ਰੋਜ਼ ਬਦਲਦੀ ਹੈ, ਇਹ ਸੋਚ ਪਰਮੇਸ਼ਰ ਦੀ ਹੈ, ਇਹਨੂੰ ਕੋਈ ਜੰਮਿਆ ਨਹੀਂ ਬਦਲਣ ਵਾਲਾ, ਇਹ ਹੀ ਰਹੂਗੀ, ਇਹਨੂੰ ਇਹਨੂੰ ਨਹੀਂ ਕੋਈ ਬਦਲ ਸਕਦਾ। ਜੇ ਇਹ ਸਾਰੀ ਦੁਨੀਆ ਵੀ ਗੁਰਬਾਣੀ ਨੂੰ ਛੱਡ ਜਵੇ ਇਸ ਕੇਸ ਤੇ ਵੀ ਇਹ ਬੁਰਾ ਕਹਿੰਦੀ ਹੈ, ਸਾਰੀ ਉਹ ਛੱਡ ਜਵੇ, ਕੀ ਕਰੂ ਦੁਨੀਆ? ਦੁਨੀਆ ਦਾ ਤਾਂ ਸਾਹ ਉਹਦੇ ਹੱਥ 'ਚ ਹੈ, ਜਦ ਮਰਜ਼ੀ ਖਿੱਚ ਲਵੇ। ਦੁਨੀਆ ਦੇ ਹੱਥ 'ਚ ਹੈ ਕੀ? ਇਹ ਉਹਦੀ ਬਾਣੀ ਹੈ ਜਿਹਦੀ ਪੈਦਾ ਕੀਤੀ ਹੋਈ ਦੁਨੀਆ। ਦੁਨੀਆ ਨੂੰ ਕੀ ਸਮਝਦਾ ਉਹ? ਦੁਨੀਆ ਦੀ ਕੀ ਪਰਵਾਹ ਉਹਨੂੰ? ਦੁਨੀਆ ਨੂੰ ਉਹਦੀ ਪਰਵਾਹ, ਉਹਨੂੰ ਕੋਈ ਦੁਨੀਆ ਦੀ ਕਿਸੇ ਦੀ ਪਰਵਾਹ ਨਹੀਂ, ਸੱਚ ਨੂੰ ਕਿਸੇ ਦੀ ਪਰਵਾਹ ਨਹੀਂ ਹੈ। ਜੇ ਕੋਈ ਨੂੰ ਇਹ ਗੱਲ ਇਤਰਾਜ਼ ਲੱਗਦੀ ਹੈ ਅੱਜ, ਲੱਗੇ ਉਹਦਾ ਢਿੱਡ ਦੁਖਦਾ ਦੁਖੀ ਜਾਵੇ। ਅੱਜ ਦੁਨੀਆ ਦੀ ਸੋਚ ਆ, ਕੱਲ ਨੂੰ ਸੋਚ ਹੋਰ ਹੋ ਜੂ। ਦੁਨੀਆ ਦਾ ਕੀ ਹੈ? ਦੁਨੀਆ ਦੀ ਸੋਚ ਤਾਂ ਰੋਜ਼ ਬਦਲਦੀ ਹੈ। ਪਹਿਲਾਂ ਜਦ ਪਹਿਲਾਂ ਜਦ ਦੋ ਸਾਲ ਚਾਰ ਸਾਲ ਪਹਿਲਾਂ ਐਕਟ ਬਣਾਏ ਨੇ ਅੱਜ ਔਰਤਾਂ ਦੇ ਹੱਕ ਦੇ ਵਿੱਚ, ਅੱਜ ਮਹਿਸੂਸ ਕਰਦੇ ਨੇ ਗਲਤ ਬਣਾਤੇ ਅਸੀਂ, ਮਹਿਸੂਸ ਹੋ ਰਿਹਾ, ਅੱਜ ਉਹਦੇ ਉਲਟ ਬਣ ਰਹੇ ਨੇ। ਇਹ ਰੋਜ਼ ਆ ਰਹੇ ਨੇ, ਮਹਿਸੂਸ ਕਰ ਰਹੇ ਨੇ ਵੀ ਅਸੀਂ ਤਾਂ ਗਲਤ ਬਣਾਤੇ, ਮਹਿਸੂਸ ਹੋ ਰਿਹਾ। ਉਹ ਦਹੇਜ ਬਾਰੇ ਮਿਸਯੂਜ਼ ਹੋ ਰਿਹਾ, ਕੋਰਟਾਂ ਨੇ ਮਹਿਸੂਸ ਕਰ ਲਿਆ ਇਹ ਤਾਂ ਗਲਤ ਬਣਾਤਾ ਸੀ। ਇਹ ਸੰਸਾਰ ਨਹੀਂ ਸੂਤ ਆਉਣਾ, ਇਹਦਾ ਸਿਸਟਮ ਇਹੋ ਜਿਹਾ ਹੀ ਚੱਲਦਾ ਰਹਿੰਦਾ। ਸੰਸਾਰ ਦੀ ਪੂਰੀ ਬੁੱਧ ਹੈ ਨਹੀਂ, ਇਹ ਆਪਣੇ ਤਜਰਬੇ ਨੇ ਕਰੀ ਜਾਂਦੇ ਨੇ, ਕਦੇ ਇਹਨੂੰ ਕਰ ਲੈਂਦੇ ਨੇ, ਉਹਦੇ ਚ ਨੁਕਸ ਨਿਕਲ ਜਾਂਦਾ, ਫਿਰ ਉਹ ਫਿਰ ਕਹਿੰਦੇ ਲੈ ਵੀ ਇਹ ਵੀ ਉਲਟ ਹੋ ਗਿਆ, ਇਹ ਚ ਸੁਧਾਰ ਕਰੋ। ਕਦੇ ਇਹਨੂੰ ਕਰ ਲਿਆ ਸੁਧਾਰ। ਇਹ ਤਾਂ ਬਿੱਲੀ ਬਿੱਲੀਆਂ ਦਾ ਝਗੜਾ ਹੈ, ਬਾਂਦਰ ਕੋ ਤਕੜੀ ਹੈ, ਸਾਰੀ ਰੋਟੀ ਖਾ ਜਾਣੀ ਹੈ, ਪੂਰੀ ਹੋਣੀ ਉਹਦੀ ਹੈ। ਇਹ ਬਿੱਲੀਆਂ ਦਾ ਝਗੜਾ ਬਾਂਦਰ ਕੋ ਤੱਕੜੀ ਹੈ, ਇਹ ਬਿੱਲੀਆਂ ਦਾ ਝਗੜਾ ਬਾਂਦਰ ਕੋ ਤੱਕੜੀ ਹੈ। ਇਧਰ ਨੂੰ ਝੁਕ ਜਾਂਦੀ ਹੈ ਤੱਕੜੀ, ਉਹ ਚੋਂ ਦੰਦੀ ਫੜ ਲੈਂਦਾ, ਇਧਰ ਨੂੰ ਝੁਕ ਜਾਂਦੀ ਉਹ ਚੋਂ ਦੰਦੀ ਫੜ ਲੈਂਦਾ। ਇਹ ਕਾਨੂੰਨ ਤਾਂ ਇਹ ਜਿਹੇ ਨੇ ਸੰਸਾਰ ਦੇ, ਬਰਾਬਰ ਤੱਕੜੀ ਆਉਂਦੀ ਹੋਈ ਨਹੀਂ, ਇਹ ਨਹੀਂ ਆਉਣੀ ਬਰਾਬਰ ਤੱਕੜੀ। ਆਹ ਸੱਚ ਦਾ ਕੰਡਾ ਬਰਾਬਰ ਆਊਗਾ। ਮਨ ਤਰਾਜੀ ਚਿੱਤ ਤੁਲਾ ਤੇਰੀ ਸੇਬ ਸਰਾਫ ਕਮਾਵਾ, ਘਾੜੀ ਭੀਤਰ ਸੌ ਸੌ ਤੋਲੀ ਇਨ ਵਿਧਿ ਚਿੱਤ ਰਹਾਵਾ। ਇੱਥੇ ਟਿਕਾਓ ਹੈ ਮਨ ਨੂੰ, ਮਨ ਨੇ ਇੱਥੇ ਆ ਕੇ ਟਿਕਣਾ, ਮਨ ਉੱਥੇ ਟਿਕਦਾ ਹੀ ਨਹੀਂ। ਐ ਨੂੰ ਕਾਨੂੰਨ ਕਰਦੇ ਦੂਏ ਨੂੰ ਇਤਰਾਜ਼ ਹੋ ਜਾਂਦਾ, ਐ ਨੂੰ ਕਾਨੂੰਨ ਬਦਲ ਦਿੰਦੇ ਦੂਏ ਨੂੰ ਇਤਰਾਜ਼ ਹੋ ਜਾਂਦਾ। ਸਾਰੀਆਂ ਧਿਰਾਂ ਕਿਸੇ ਕਾਨੂੰਨ ਤੋਂ ਰਾਜੀ ਰਹਿੰਦੀ ਹੀ ਨਹੀਂ।
ਹਾਂਜੀ।
ਪੁੱਤਰ ਕਲੱਤਰ ਲక్ష్ਮੀ ਮਾਇਆ,
ਪੁੱਤਰ ਕਲੱਤਰ ਲక్ష్ਮੀ ਮਾਇਆ,
ਇਨ ਤੇ ਕਹੋ ਕਬਨੇ ਸੁਖ ਪਾਇਆ।
ਦੱਸੋ ਕਿਹਨੇ ਸੁੱਖ ਪਾਇਆ? ਪਰ ਸੰਸਾਰ ਇਹਨਾਂ ਦੇ ਪਿੱਛੇ ਲੱਗਿਆ ਹੈ। ਮਾਇਆ ਮਾਇਆ ਚ ਸੁੱਖ ਹੈ, ਸੰਸਾਰ ਮੰਨਦਾ ਮੰਨਦਾ ਨਾ, ਗੁਰਬਾਣੀ ਨਹੀਂ ਮੰਨਦੀ। ਮਾਇਆ ਤੋਂ ਸੁੱਖ ਹੈ। ਸਿਆਣੇ ਬੰਦੇ ਵੀ ਨਹੀਂ ਮੰਨਦੇ, ਵਿਚਾਰਵਾਨ ਫਿਲੋਸਫਰ ਵੀ ਨਹੀਂ ਮੰਨਦੇ ਇਹ ਗੱਲ, ਉਹ ਵੀ ਸਹਿਮਤ ਨੇ ਗੁਰਬਾਣੀ ਨਾਲ। ਔਰਤ ਬਾਰੇ ਵਿਚਾਰ ਡਿਫਰੈਂਟ ਨੇ। ਹੁਣ ਹੋਏ ਰਿਹਾ ਪੰਜਾਹ ਸਾਲ ਤੇ ਜ਼ਿਆਦਾ ਰੌਲਾ ਪਿਆ, ਪਹਿਲਾਂ ਕੋਈ ਨਹੀਂ ਸੀ ਰੌਲਾ। ਹੁਣ ਵੀ ਹਟ ਜਾਣਗੇ, ਇਹਨਾਂ ਨੂੰ ਲੱਗ ਜੂ, ਇਹ ਤਜਰਬਾ ਕਰ ਲੈਣਗੇ। ਇਹ ਹੁਣ ਤਜਰਬਾ ਕਰ ਰਿਹਾ ਸੰਸਾਰ, ਤਜਰਬੇ ਚੋਂ ਸਭ ਕੁਝ ਨਿਕਲ ਆਊਗਾ। ਪਿੱਛੇ ਵਾਲੇ ਠੀਕ ਸੀ, ਗੁਰਬਾਣੀ ਠੀਕ ਹੈ, ਇਹਨੇ ਠੀਕ ਹੈ ਰਹਿਣਾ। ਇਹ ਜਿਨ੍ਹਾਂ ਨੂੰ ਸ਼ੰਕਾ ਤਜਰਬਾ ਕਰ ਲੈਣਾ। ਗੁਰਬਾਣੀ ਤਾਂ ਨਹੀਂ ਹਟਾਉਂਦੀ, ਤੁਸੀਂ ਆਪਣੇ ਜੋ ਮਰਜ਼ੀ ਕਾਨੂੰਨ ਬਣਾਈ ਜਾਓ, ਹਟਾ ਨਹੀਂ ਰਹੀ, ਆਪਣਾ ਕਹਿ ਰਹੀ ਹੈ ਗੁਰਬਾਣੀ ਵੀ ਸੱਚ ਆ ਹੈ। ਤੁਸੀਂ ਆਪਣਾ ਤਜਰਬਾ ਕਰ ਲਓ, ਜਿਹਨੂੰ ਸ਼ੰਕਾ ਤਜਰਬਾ ਕਰ ਲਵੇ, ਨਿਕਲੋ ਹੀ ਸੱਚ ਆਖਰ ਇੱਥੇ ਹੀ ਆ ਕੇ ਨਿਕਲਣਾ। ਲక్ష్ਮੀ ਮਾਇਆ ਤੇ ਕੋ ਕਵਣ ਸੁਖ ਪਾਇਆ। ਇੱਕ ਆਦਮੀ ਦੱਸੋ, ਇਹ ਦੱਸੋ ਵੀ ਕਿਹਨੇ ਸੁਖ ਪਾਇਆ। ਗੁਰਬਾਣੀ ਨੇ ਇੱਕ ਸਵਾਲ ਖੜਾ ਕੀਤਾ, ਤਿਨ ਤੇ ਕਹੋ ਕਵਣ ਸੁਖ ਪਾਇਆ। ਜਾਂ ਤਾਂ ਪ੍ਰੂਫ ਦਿਓ, ਕਹੋ ਗੁਰਬਾਣੀ ਨੂੰ ਗਲਤ ਸਾਬਤ ਕਰੋ ਵੀ ਸੁਖ ਪਾਇਆ ਫਲਾਣੇ ਨੇ, ਜਾਂ ਫਿਰ ਮੰਨੋ ਵੀ ਠੀਕ ਹੈ। ਜੇ ਕਹਿਣਾ ਸੁਖ ਵੀ ਕਿਸੇ ਨੇ ਨਹੀਂ ਪਾਇਆ, ਪਰ ਅਸੀਂ ਮੰਨਦੇ ਵੀ ਨਹੀਂ। ਗਾਂਹ ਨੂੰ ਤਜਰਬਾ ਕਰ ਲਓ, ਤੁਸੀਂ ਪਾ ਲਿਓ ਸੁੱਖ, ਤਜਰਬਾ ਪਾ ਲਿਓ, ਜੇ ਸੁੱਖ ਪਾ ਲਓ ਉਦੋਂ ਕਹਿ ਦਿਓ ਵੀ ਗੁਰਬਾਣੀ ਨੇ ਗਲਤ ਲਿਖਿਆ, ਤਜਰਬਾ ਕਰ ਲਓ। ਹਾਂ,
ਕਹਿਤ ਕਬੀਰ ਅਵਰ ਨਹੀਂ ਕਾਮਾ, ਹਮਰੇ ਮਨ ਧਨ ਰਾਮ ਕੋ ਨਾਮਾ। ਕਹਿਤ ਕਬੀਰ ਅਵਰ ਨਹੀਂ ਕਾਮਾ।
ਹੁਣ ਕਬੀਰ ਨੇ ਤਾਂ ਸੁੱਖ ਪਾਇਆ ਨਹੀਂ ਔਰਤ ਤੋਂ, ਕਮ ਸੇ ਕਮ ਇਹ ਤਾਂ ਗੱਲ ਪੱਕੀ ਹੈ। ਨੌਵੇਂ ਪਾਤਸ਼ਾਹ ਤਾਂ ਆਪ ਕਹਿ ਰਹੇ ਨੇ, ਝੂਠੀ ਦੇਖੀ ਪ੍ਰੀਤ ਜਗਤ ਵਿੱਚ, ਆਪਣੇ ਹੀ ਸੁਖ ਸਿਉ ਸਭ ਲਾਗੇ, ਕਿਆ ਦਾਰਾ ਕਿਆ। ਉਹ ਕਾਹਦੇ ਕਹਿ ਰਹੇ ਨੇ? ਤੁਸੀਂ ਕਹਿੰਦੇ ਗੁਰਬਾਣੀ ਕਹਿੰਦੀ ਬਰਾਬਰ ਨੇ, ਉਹ ਤਾਂ ਇਹ ਕਹਿ ਰਹੇ ਨੇ। ਅੱਖਾਂ ਔਰ ਕੰਨ ਖੋਲ ਕੇ, ਅੱਖਾਂ ਖੋਲ ਕੇ ਬਾਣੀ ਪੜ੍ਹੋ, ਕੰਨ ਖੋਲ ਕੇ ਸੁਣੋ ਕੀ ਕਹਿ ਰਹੇ ਨੇ, ਕਿਉਂ ਕਹਿ ਰਹੇ ਨੇ ਇਹ ਗੱਲ। ਆਪਣੇ ਹੀ ਸੁਖ ਸੁਖ ਸਭ ਲੱਗੇ, ਕਿਆ ਦਾਰਾ ਕਿਆ ਮੀਤ। ਕਿਉਂ ਕਹਿ ਰਹੇ ਨੇ ਗੱਲ? ਸੈਲਫਿਸ਼ ਕਹਿ ਰਹੇ ਨੇ ਔਰਤ ਨੂੰ, ਸੈਲਫਿਸ਼, ਆਪਣੇ ਸੁੱਖ ਸੁਣ ਲਾਗੇ ਸੈਲਫਿਸ਼ ਹੁੰਦਾ। ਇਹਦਾ ਕੋਈ ਇਹੀ ਦਾ ਸੰਭਾਸ਼ਾ ਕਹਿ ਰਹੇ ਨੇ ਚਰਿੱਤਰ ਪਖਿਆਨ ਚ, ਇਹਦਾ ਭੇਦ ਨਹੀਂ ਪਾਇਆ ਕਿਸੇ ਨੇ, ਤਾਂ ਕਹਿ ਰਹੇ ਨੇ। ਗੁਰਬਾਣੀ ਵੀ ਤਾਂ ਇਹੀ ਕਹਿ ਰਹੀ ਹੈ, ਕਬੀਰ ਵੀ ਇਹੀ ਗੱਲ ਕਹਿ ਰਿਹਾ।
ਚਰਿੱਤਰੋਪਖਿਆਨ ਦੇ ਉਂਗਲੀ ਉਠਾਉਂਦੇ ਨੇ। ਤੇ ਗੁਰਬਾਣੀ ਦਾ ਸਮਝ ਲਓ ਪਹਿਲਾਂ ਗੱਲ ਕੀ ਹੈ। ਹਾਂਜੀ,
ਕਹਿਤ ਕਬੀਰ ਅਵਰ ਨਹੀਂ ਕਾਮਾ, ਹਮਰੇ ਮਨ ਧਨ ਰਾਮ ਕੋ ਨਾਮਾ।
ਉੱਥੇ ਔਰਤਾਂ ਗੁਰੂ ਬਣੀਆਂ ਬੈਠੀਆਂ ਨੇ ਚਰਿੱਤਰੋਪਖਿਆਨ ਦੇ ਵਿੱਚ। ਜਦ ਔਰਤ ਗੁਰੂ ਬਣ ਜਾਂਦੀ ਹੈ, ਕੀ ਕਰਦੀ ਹੁੰਦੀ ਹੈ, ਕੀ ਲੱਛਣ ਹੁੰਦੇ ਨੇ ਉਹਦੇ ਦੱਸੇ ਹੋਏ ਨੇ। ਉਹ ਲੱਛਣੇ ਦੱਸੇ ਨੇ ਔਰਤਾਂ ਦੇ, ਉਹ ਇਹੀ ਕਰਨਗੀਆਂ। ਆ ਜਿੱਥੇ ਔਰਤਾਂ ਪ੍ਰਧਾਨ ਨੇ ਸਰਸੇ ਸੁਰਸੇ ਵਾਲੇ ਨੇ ਲੱਛਣ ਕੀ ਹੁੰਦੇ ਨੇ ਦੇਖ ਲਓ ਜਾ ਕੇ। ਅੱਜ ਉਹ ਕਹਿੰਦੀਆਂ ਨੇ ਸਾਡਾ ਆਹ ਕੀਤਾ ਕਿ ਤਾਂ ਗਈਆਂ ਤਾਂ ਤੁਹਾਨੂੰ ਸੀ ਉੱਥੇ, ਕਿਉਂ ਗਈਆਂ ਸੀ ਉੱਥੇ? ਜਦ ਅੱਖ ਮੈਲੀ ਦੇਖੀ ਜਦੇ ਆ ਜਾਂਦੀਆਂ। ਕਸੂਰ ਸਾਰੀਆਂ ਇਹਨਾਂ ਦਾ ਆਪ, ਉਹ ਮਾਂ ਪਿਓ ਦਾ ਕਸੂਰ ਹੈ ਜਿਹੜੇ ਹੁਣ ਢਾਹ ਮਾਰਦੇ ਨੇ। ਸਾਰਿਆਂ ਦੀ ਮਿਲੀ ਭੁਗਤ ਸੀ, ਪਹਿਲਾਂ ਪਤਾ ਨਹੀਂ ਸੀ ਤੁਹਾਨੂੰ, ਸਭ ਪਤਾ ਹੁੰਦਾ। ਇਹ ਖਬਰਾਂ ਕਿ ਇੱਥੇ ਪੈਸੇ ਲੈ ਕੇ ਕਹਿੰਦੀਆਂ, ਹੁਣ ਕੀ ਪਤਾ ਇਹਨਾਂ ਦਾ ਕੀ ਕਰਦੀਆਂ। ਕਿ ਜੋ ਕੁਝ ਹੋਊਗਾ ਗੁਰੂ ਘਰ 'ਚ ਜਿੱਥੇ ਵੀ ਕਿਤੇ ਲਿਖਿਆ ਇਤਿਹਾਸ ਵਿੱਚ ਵੀ ਜੇ ਆਪਾਂ ਪੜ੍ਹੀਏ, ਇਹ ਪਿੰਡ ਸਾਡਾ ਇੱਕ ਸਿੱਖ ਹੈ, ਇੱਕ ਕਿਤੇ ਨਹੀਂ ਲਿਖਿਆ ਇਹ ਪਿੰਡ ਸਾਡੀ ਸਿੱਖਣੀ ਹੈ, ਕਿਤੇ ਦਿਖਾਓ ਲਿਖਿਆ ਹੋਇਆ। ਸਿੱਖਣੀ ਦਾ ਸਿੱਖ ਦੇ ਘਰ ਵਾਲੀ ਦਾ ਨਾਂ ਹੁੰਦਾ। ਚੇਰੀ ਦਾ ਮਤਲਬ ਹੈ, ਚੇਰੀ ਕੀ ਹੁੰਦੀ? ਚੇਰੀ ਬਧਾਰਾ ਦੇ ਹੀ ਹੈ, ਬਧਾਰਾ ਘਰ ਵਾਲਾ। ਜਿਹੜਾ ਧਰਮ ਧਾਰਨਾ ਹੈ ਨਾ, ਧਰਮ ਧਾਰਨ ਵਿਆਹ ਹੈ, ਸ਼ਾਦੀ ਜਿਹਨੂੰ ਕਹਿੰਦੇ ਅਸੀਂ, ਲਾਵਾਂ ਨੇ, ਉਦੋਂ ਇਹਦਾ ਧਰਮ ਧਾਰਨ ਹੁੰਦਾ। ਧਰਮ ਧਾਰਨ ਹੈ ਲਾਵਾਂ, ਜੇ ਪੜ੍ਹੀਏ ਗੌਰ ਨਾਲ ਉਹਦਾ ਅਰਥ ਕਰੀਏ ਨਾ, ਲਾਵਾਂ ਧਰਮ ਧਾਰਨਾ ਪੱਲੇ ਕਹਿੰਦੇ ਲੱਗ ਹੀ ਗਿਆ ਹੋਇਆ ਉੱਥੇ। ਉਹ ਚਾਹੇ ਮੁਸਲਮਾਨ ਨਹੀਂ ਹੈ ਪਹਿਲਾਂ, ਚਾਹੇ ਸਹਿਣ ਹੈ, ਚਾਹੇ ਕੁਝ ਵੀ, ਉਦੋਂ ਸਿੱਖਣੀ ਬਣਦੀ ਹੈ। ਜੇ ਸਿੱਖ ਹੈ ਤਾਂ ਸਿੱਖਣੀ ਬਣਦੀ ਹੈ, ਜੇ ਮੁਸਲਮਾਨ ਹੈ ਨਿਕਾਹ ਨਾਲ ਮੁਸਲਮਾਨੀ ਬਣ ਜਾਂਦੀ ਹੈ, ਨਿਕਾਹ ਜੋ ਹੋਇਆ ਉਹਦਾ। ਜੇ ਅੰਗਰੇਜ਼ਾਂ ਦੇ ਆ ਉਹਨਾਂ ਦੇ ਉਹ ਹਿਸਾਬ ਨਾਲ ਆਪਣੇ ਬਣ ਜਾਂਦੇ। ਔਰਤ ਦਾ ਕੋਈ ਧਰਮ ਨਾ ਮੰਨਿਆ ਹੋਇਆ, ਨਾ ਇਹਦਾ ਹੁੰਦਾ, ਨਾ ਇਹਦਾ ਗੋਤ ਹੈ, ਨਾ ਇਹਦੀ ਜਾਤ ਹੈ, ਨਾ ਇਹਦਾ ਕੋਈ ਧਰਮ। ਕਿਸੇ ਵੀ ਦੁਨੀਆ ਦੇ ਰਿਕਾਰਡ 'ਚ ਨਹੀਂ, ਕਿਸੇ ਵੀ ਧਰਮ 'ਚ ਨਹੀਂ ਹੈ ਦੁਨੀਆ ਦੇ ਜਿੰਨੇ ਧਰਮ ਆ। ਜਿਹੜੇ ਹੁਣ ਵਾਲੇ ਵਿਦਵਾਨ ਨੇ, ਇਹਨਾਂ ਧਰਮ ਨਾਲ ਕੀ ਬਾਤ ਹੈ, ਇਹਨਾਂ ਧਰਮ ਕਿੱਥੋਂ ਪੜ੍ਹੇ, ਇਹਨਾਂ ਧਰਮ ਬਣਾਇਆ ਨਾ, ਬਣਾ ਲੈਣ ਮਾਨਵ ਧਰਮ ਕਹਿੰਦੇ ਨੇ, ਬਣਾ ਲੈਣ ਫਿਰ ਦੱਸਣ ਮਾਨਵ ਧਰਮ ਕੀ ਹੁੰਦਾ, ਮਾਨਵੇ ਦੱਸ ਦੇਣ ਕੀ ਹੁੰਦਾ। ਪਹਿਲਾਂ ਮਾਨਵ ਦੱਸ ਦੇਣ ਮਾਨਵ ਕਿਹਨੂੰ ਕਹਿੰਦੇ ਨੇ। ਇਹ ਮਾਨਵੇ ਦੱਸ ਦੇਣ ਮਾਨਵ ਹੁੰਦਾ ਕੀ ਹੈ, ਕੀ ਡੈਫੀਨੇਸ਼ਨ ਹੈ ਮਾਨਵ ਦੀ। ਮਾਨਵ ਤੁਸੀਂ ਸਰੀਰ ਨੂੰ ਕਹਿੰਦੇ ਹੋ, ਆਤਮਾ ਨੂੰ ਕਹਿੰਦੇ ਹੋ। ਜੇ ਆਤਮਾ ਨੂੰ ਕਹਿੰਦੇ ਹੋ, ਆਤਮਾ ਹੁੰਦੀ ਕੀ ਹੈ, ਆਉਂਦੀ ਕਿੱਥੋਂ ਹੈ? ਆਤਮ ਗਿਆਨ ਹੈ ਤੁਹਾਨੂੰ? ਫਿਰ ਰੌਲਾ ਕਾਹਦਾ ਪਾਉਣਾ ਤੁਹਾਨੂੰ ਆਤਮ ਗਿਆਨ ਹੈ ਹੀ ਨਹੀਂ।
ਅੱਲ ਪਟਲੀਆਂ ਗੱਲਾਂ ਮਾਰੀ ਜਾਂਦੇ ਨੇ, ਉਹ ਫਸੇ ਬੈਠੇ ਨੇ। ਅੱਤਵਾਦ ਤੋਂ ਖੜਾ ਨਹੀਂ ਛਡਾ ਹੁੰਦਾ। ਹੁਣ ਤੁਸੀਂ ਉੱਥੇ ਫਸ ਕੇ ਬੜੇ ਅਕਲ ਵਾਲੇ, ਜਿੱਥੇ ਮੂਹਰੇ ਮੌਤ ਹੈ, ਮੌਤ ਹੈ, ਹੋਰ ਕੁਝ ਨਹੀਂ ਹੈ। ਅੱਗੇ ਮੌਤ ਹੈ, ਹੁਣ ਜਿੱਧਰ ਨੂੰ ਮਰਜ਼ੀ ਭੱਜ ਲਓ ਤੁਸੀਂ, ਕੁਝ ਨਹੀਂ ਹੈ। ਅਕਲ ਵਾਲਿਆਂ ਨੇ ਉੱਥੇ ਲਿਆ ਕੇ ਦੁਨੀਆ ਖੜੀ ਕਰਤੀ, ਗਾਹਾਂ ਮੌਤ ਹੈ, ਮੌਤ ਹੈ, ਰਾਹ ਬੰਦ ਹੈ ਗਾਹਾਂ। ਹੁਣ ਇਹ ਸੁਪਨੇ ਹੁੰਦੇ ਨੇ ਅੱਤਵਾਦੀਆਂ ਦੇ ਹੱਥ ਹਥਿਆਰ ਆ ਗਏ, ਫਿਰ ਕੀ ਹੋਊਗਾ? ਤੁਸੀਂ ਸੁੱਤੇ ਪਏ ਤੇ ਹੁਣ ਤੁਸੀਂ ਹੁਣ ਤੇ ਲਾਪਰਵਾਹੀ ਕਰਦੇ ਆ ਉਹ ਗਰੀਬ ਦੀ, ਦਬਿਆ ਕੁਚਲਿਆਂ ਦੀ, ਉਹਦਾ ਮਰਨਾ ਹੀ ਆ ਉਹਨਾਂ ਨੇ ਤਾਂ। ਉਹ ਤਾਂ ਕਹਿੰਦੇ ਸੀ ਮਰੇ ਹੋਏ ਆ, ਉਹ ਵੀ ਮਰਨਾ, ਉਹ ਵੀ ਮਰਨਾ, ਇਹਨਾਂ ਨੂੰ ਕਾਹਦੇ ਛੱਡੀਏ? ਤੁਹਾਨੂੰ ਪਤਾ ਨਹੀਂ ਸੀ ਇਹਦੇ ਹਾਲਾਤ ਕੀ ਹੋਣਗੇ। ਕਹਿੰਦੇ ਰਹੇ ਨੇ ਟਾਈਮ ਟਾਈਮ ਤੇ ਵੀ ਭਾਈ ਇਹ ਗੱਲ ਨਾ ਕਰੋ, ਹੋਸ਼ ਕਰੋ। ਪਰ ਹੋਸ਼ ਕਰੇ ਕੌਣ? ਹੋਸ਼ ਕਰੇ ਕੌਣ? ਹੰਕਾਰ ਚ ਭਰੇ ਹੋਏ ਨੇ, ਹੋਸ਼ ਕੌਣ ਕਰੇ? ਹਾਂਜੀ,
ਕਹਿਤ ਕਬੀਰ ਅਵਰ ਨਹੀਂ ਕਾਮਾ, ਹਮਰੇ ਮਨ ਧਨ ਰਾਮ ਕੋ ਨਾਮਾ।
ਤੁਮਰੇ ਮਨ ਧਨ ਰਾਮ ਕੋ ਨਾਮ। ਮੇਰੇ ਮਨ ਦੇ ਵਿੱਚ ਧਨ ਕੀ ਹੈ? ਮੇਰੇ ਮਨ ਨੇ ਕੀ ਧਨ ਮੰਨਿਆ ਹੋਇਆ? ਮੈਂ ਨਹੀਂ ਮੰਨਿਆ ਸੰਸਾਰੀ ਧਨ ਨੂੰ ਧਨ। ਸੰਸਾਰੀ ਧਨ ਵਿੱਚ ਸੁੱਖ ਨਹੀਂ ਹੈ। ਰਾਮ ਕੋ ਜਿਹੜਾ ਨਾਮ ਹੈ ਉਹੀ ਮੈਂ ਧਨ ਮੰਨਿਆ, ਉਹਦੇ ਨਾਲ ਸੁੱਖ ਹੋਇਆ ਮੈਨੂੰ। ਮੈਨੂੰ ਸੁੱਖ ਹੋਇਆ, ਇਹਨਾਂ 'ਚ ਕਿਸੇ ਨੂੰ ਸੁੱਖ ਹੈ ਨਹੀਂ। ਮੇਰੇ ਕੋਲ ਸੁੱਖ ਹੈਗਾ, ਇੱਕ ਆਦਮੀ ਕੋ ਪ੍ਰੈਜ਼ੈਂਟ ਹੋ ਸੁੱਖ। ਤੇ ਅੱਜ ਤਾਈਂ ਜੇ ਕਬੀਰ ਗਲਤ ਕਹਿੰਦਾ ਹੈ, ਗੁਰਬਾਣੀ ਗਲਤ ਹੈ, ਤੇ ਨੱਕ ਕਾਹਤੇ ਰਗੜਦੇ ਹੋ? ਹਾਲ ਤਾਈਂ ਕਬੀਰ ਨੂੰ ਸੰਤ ਕਾਹਤੇ ਮੰਨਦੇ ਹੋ? ਤੁਸੀਂ ਕਹੋ ਕਬੀਰ ਗਲਤ ਕਹਿੰਦਾ। ਆ ਜਿਹੜਾ ਕਿਹਾ ਨਾ ਉਹਨੇ, ਲక్ష్ਮੀ ਔਰਤ ਪੁੱਤਰ ਕਲੱਤਰ ਲక్ష్ਮੀ ਮਾਇਆ ਕਵਣ ਸੁਖ ਪਾਇਆ, ਜੇ ਗਲਤ ਹੈ ਤਾਂ ਕਬੀਰ ਨੂੰ ਕਹੋ ਵੀ ਕਬੀਰ ਨੂੰ ਅੱਜ ਤੋਂ ਅਸੀਂ ਨਹੀਂ ਮੰਨਦੇ ਕੋਈ ਵੀ, ਕਬੀਰ ਗਲਤ ਕਹਿ ਰਿਹਾ।
ਪੁੱਤਰ ਕਲੱਤਰ ਲక్ష్ਮੀ ਇਨ ਤੇ ਕਹੋ ਕਬਨੇ ਸੁਖ ਪਾਇਆ।
ਇਹ ਪੰਕਤੀ ਨੂੰ ਕੱਢ ਦਿਓ ਗੁਰੂ ਗ੍ਰੰਥ ਸਾਹਿਬ ਚੋਂ। ਇਹ ਆ ਫਿਰ ਔਰਤ ਨੂੰ ਬਰਾਬਰ ਕਹਿਣ ਤੋਂ ਬੰਦ ਹੋ ਜਾਣ ਸਿੱਖ ਵਿਦਵਾਨ ਚੁੱਪ ਕਰਕੇ, ਜਾਂ ਇਹਦਾ ਵਿਰੋਧ ਕਰ ਦੇਣ ਸਿੱਧੇ ਹੋ ਕੇ, ਸਿੱਧੇ ਹੋ ਕੇ ਇਹਦਾ ਵਿਰੋਧ ਕਰੋ, ਜਾਂ ਇਹ ਕਹਿਣਾ ਬੰਦ ਕਰੋ ਬਰਾਬਰ। ਇਹ ਜਿਹੜਾ ਇਹਨਾਂ ਨੇ ਝੂਠ ਦੇ ਪਾਏ, ਇਹਨਾਂ ਨੇ ਝੂਠ ਦੇ ਉੱਤੇ ਆਧਾਰਿਤ ਆਪਣੀ ਮੱਤ ਬਣਾਈ ਬੈਠੇ ਨੇ ਵਿਦਵਾਨ, ਇਹਨਾਂ ਦਾ ਸਾਰਾ ਹੀ ਪਰਦਾ ਚੱਕਿਆ ਜਾਣਾ ਵਿਦਵਾਨਾਂ ਦਾ। ਵਿਦਵਾਨਾਂ ਦੇ ਪੱਲੇ ਕੱਖ ਵੀ ਨਹੀਂ, ਆਪਣੀ ਮਰਜ਼ੀ ਅਨੁਸਾਰ ਬਣਾ ਲਿਆ।
ਗੁਰਬਾਣੀ 'ਚ ਜੋ ਲਿਖਿਆ ਹੋਇਆ ਉਹ ਸੱਚ ਰਹੂਗਾ, ਉਹਦੇ ਤੇ ਚੱਲੂਗੀ ਵਿਚਾਰਧਾਰਾ ਗੁਰਬਾਣੀ ਦੀ, ਇਹਨੂੰ ਨਹੀਂ ਬਦਲਿਆ ਜਾ ਸਕਦਾ। ਕੱਲ ਨੂੰ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਕਹਿਣੋਗੇ ਬਦਲ ਲਓ, ਇਹਦੇ 'ਚ ਇਹੋ ਜਿਹਾ ਕੁਝ ਹੈਗਾ ਇਹ ਨਹੀਂ ਮੰਨਦੇ। ਇਹੋ ਜਿਹਾ ਬਹੁਤ ਕੁਝ ਆਦਿ ਗੁਰੂ ਗ੍ਰੰਥ ਸਾਹਿਬ ਜੀ ਜਿਹਨੂੰ ਇਹ ਵਿਦਵਾਨ ਨਹੀਂ ਮੰਨਦੇ, ਜਿਹੜਾ ਦਸਵਾਂ ਦਾ ਵਿਰੋਧ ਕਰਦੇ ਨੇ, ਕੱਲ ਨੂੰ ਇਹਨੂੰ ਕਹਿ ਦੇਣਗੇ ਇਹਨੂੰ ਬਦਲ ਲਓ, ਤੁਹਾਡੀ ਮੰਨ ਕੌਣ ਲਊਗਾ? ਹਾਂ, ਤੁਹਾਨੂੰ ਕਿਉਂ ਨਹੀਂ ਕੱਢ ਦਾਂਗੇ ਅਸੀਂ ਸਿੱਖੀ ਚੋਂ ਬਾਹਰ, ਤੁਸੀਂ ਬਾਹਰ ਚਲੇ ਜਾਓ, ਤੁਸੀਂ ਸਿੱਖੀ ਤੋਂ ਆਪੇ ਪਰੇ ਹੋ ਜਾਓ, ਤੁਹਾਡੇ ਫਿੱਟ ਨਹੀਂ ਹੈ ਸਿੱਖੀ ਇਹ, ਜਿਹਦੇ ਫਿੱਟ ਨਹੀਂ ਆਉਂਦੀ ਆਪ ਬਾਹਰ ਹੋ ਜਾਵੇ, ਗੇਮ ਚੋਂ ਬਾਹਰ ਹੋ ਜਾਓ ਵੀ ਭਾਈ ਇਹੋ ਜਿਹੀ ਸਿੱਖੀ ਤੇ ਅਸੀਂ ਵਿਰੋਧ ਹਾਂ, ਬਸ ਗੱਲ ਖਤਮ ਹੋਈ। ਜਿਹਨੂੰ ਫਿੱਟ ਆਉਂਦੀ ਉਹ ਸਿੱਖ ਰਹਿਣ, ਨਹੀਂ ਫਿੱਟ ਆਉਂਦੀ ਪਰੇ ਹੋ ਜਾਣ, ਈਸਾਈ ਬਣ ਜਾਣ, ਮੁਸਲਮਾਨ ਬਣ, ਬਥੇਰੇ ਧਰਮ ਨੇ ਬੜੇ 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 ਹਿੰਦੂਆਂ 'ਚ ਰਲ ਜਾਣ, ਇਹਨਾਂ ਦੀ ਬਥੇਰੀ ਗਿਣਤੀ ਹੈ, ਜ਼ਿਆਦਾ ਗਿਣਤੀ ਵਾਲਿਆਂ 'ਚ ਰਲਣਾ ਉਹ। ਹਾਂਜੀ।